ਜਲੰਧਰ ਦੇ ਵਿੱਚ ਕੰਨੂ ਤੇ ਇੱਕ ਹੋਰ ਜੋ ਗਰੁੱਪ ਹੈ ਗੈਂਗਸਟਰ ਦਾ, ਉਹਨਾਂ ਦੇ ਵਿਚਾਲੇ ਜੋ ਹੈ ਗੈਂਗਵਾਰ ਹੁੰਦੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ ਟੀਨੂ ਨਾਮਕ, ਤੇ ਜਿਸ ਤੋਂ ਬਾਅਦ ਕਾਤਲਾਂ ਦੇ ਪਿੱਛੇ ਪਿੱਛੇ ਲੱਗ ਕੇ ਜੋ ਜਲੰਧਰ ਦੀ ਪੁਲਿਸ ਹੈਗੀ ਮੋਹਾਲੀ ਪਹੁੰਚਦੀ ਹੈ ਤੇ ਮੋਹਾਲੀ ਦੇ ਵਿੱਚ ਜਦੋਂ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ, ਤਾਂ ਪੁਲਿਸ ਵਾਲਿਆਂ ਉੱਤੇ ਹੀ ਬਦਮਾਸ਼ਾਂ ਦੇ ਵੱਲੋਂ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਬਦਮਾਸ਼ ਨਾਕਾਮਯਾਬ ਰਹਿੰਦੇ ਨੇ ਤਾਂ ਉਹਨਾਂ ਦੇ ਵੱਲੋਂ ਪੁਲਿਸ ਪਾਰਟੀ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਜੋ ਹੈ ਲਗਾਤਾਰ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਉਹਨਾਂ ਨੂੰ ਗੋਲੀਆਂ ਲੱਗੀਆਂ ਨੇ। ਤਾਂ ਵੱਡੀ ਖਬਰ ਜਿਹੜੀ ਹੈਗੀ ਸਾਹਮਣੇ ਆ ਰਹੀ ਹੈਗੀ ਆ, ਅੱਜ ਜੋ ਹੈ ਮੁੱਠਭੇੜ ਹੋਈ ਹੈ zirakpur ਦੇ ਵਿੱਚ, ਦੋ ਬਦਮਾਸ਼ ਜਿਹੜੇ ਨੇ ਉਹਨਾਂ ਨੂੰ ਗੋਲੀ ਲੱਗੀ ਹੈਗੀ। ਸਾਂਝਾ ਆਪਰੇਸ਼ਨ ਮੋਹਾਲੀ ਤੇ ਜਲੰਧਰ ਪੁਲਿਸ ਦੇ ਵੱਲੋਂ ਚਲਾਇਆ ਗਿਆ। ਭੱਜਣ ਦੀ ਕੋਸ਼ਿਸ਼ ਇਹ ਬਦਮਾਸ਼ ਕਰ ਰਹੇ ਸੀ, ਜਿਸ ਦੇ ਤਹਿਤ ਇਹਨਾਂ ਦੇ ਵੱਲੋਂ ਭੱਜਣ ਦੇ ਲਈ ਪੰਜਾਬ ਪੁਲਿਸ ਜੋ ਹੈ ਉਹਨਾਂ ਉੱਤੇ ਆਪਣੀ ਗੱਡੀ ਵੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਦੇ ਉੱਪਰ ਜੋ ਹੈ ਪੁਲਿਸ ਉੱਪਰ ਫਾਇਰਿੰਗ ਵੀ ਕੀਤੀ ਹੈ। ਤਾਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਹੈਗੀ ਲਗਾਤਾਰ ਕੀਤੀ ਜਾ ਰਹੀ ਸੀ। ਜਲੰਧਰ ਦੇ ਵਿੱਚ ਮਰਡਰ ਕੇਸ ਦੇ ਵਿੱਚ ਇਹਨਾਂ ਦੇ ਨਾਮ ਸ਼ਾਮਲ ਨੇ। 10 ਮਈ ਨੂੰ ਜਲੰਧਰ ਦੇ ਵਿੱਚ ਮਰਡਰ ਹੋਇਆ ਸੀ, ਜਿਸ ਨੂੰ ਲੈ ਕੇ ਇਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਸੀ। ਤਾਂ ਮੋਹਾਲੀ ਤੇ ਨਾਲ ਹੀ ਜੋ ਹੈ ਜਲੰਧਰ ਪੁਲਿਸ ਇਹਨਾਂ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ। ਮੋਹਾਲੀ ਦੇ zirakpur ਦੇ ਵਿੱਚ ਬੀਤੀ ਰਾਤ ਨੂੰ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ En.counter ਹੋਇਆ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਪੁਲਿਸ ਦੇ ਵੱਲੋਂ ਕੀਤੀ ਗਈ ਫਾਇਰਿੰਗ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਜਲੰਧਰ CIA team ਅਤੇ ਮੋਹਾਲੀ ਪੁਲਿਸ ਦੀ ਜੁਆਇੰਟ ਟੀਮ ਦੇ ਵੱਲੋਂ ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਗੌਰਵ ਨਾਮਕ ਜੋ ਬਦਮਾਸ਼ ਹੈ, ਇਸੇ ਦੇ ਨਾਲ ਆਕਾਸ਼ ਨਾਮਕ ਜਿਹੜਾ ਬਦਮਾਸ਼ ਹੈ, ਉਹਨਾਂ ਦੀਆਂ ਲੱਤਾਂ ਤੇ ਗੋਲੀ ਲੱਗੀ ਹੈਗੀ। ਉਹਨਾਂ ਨੂੰ ਪੁਲਿਸ ਨੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈਗਾ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਫਿਲਹਾਲ ਜਾਰੀ ਹੈ। ਤਾਂ ਪੁਲਿਸ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। 10 ਮਈ ਨੂੰ ਜਲੰਧਰ ਦੇ ਬਸਤੀ ਸ਼ੇਖ ਥਾਣਾ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਕੁਝ ਜਿਹੜੇ ਮੁਲਜ਼ਮ ਨੇ ਉਹਨਾਂ ਨੇ ਇੱਕ ਕੁੜੀ ਦੀ ਜੋ ਹੈਗੀ ਆ ਇਸ ਦੇ ਵਿੱਚ ਕੁੜੀ ਦਾ ਜ਼ਿਕਰ ਵੀ ਹੋ ਰਿਹਾ ਤੇ ਗੈਂਗਵਾਰ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਇਹ ਫਰਾਰ ਚੱਲ ਰਹੇ ਸੀ। CIA Jalandhar ਦੀ ਟੀਮ ਨੂੰ ਇਸ ਮਾਮਲੇ ਦੇ ਵਿੱਚ ਇਨਪੁਟ ਵੀ ਮਿਲਿਆ ਸੀ। ਇਸ ਤੋਂ ਬਾਅਦ zirakpur ਇਲਾਕੇ ਦੇ ਵਿੱਚ ਜੋ ਮਾਈਕਰੋ ਪਲਾਜ਼ਾ ਏਰੀਆ, ਉਸ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਲਿੰਕ ਵੀ ਪਾਏ ਗਏ ਸੀ। ਉਸ ਤੋਂ ਬਾਅਦ ਜਲੰਧਰ ਤੇ ਢਕੌਲੀ ਦੀ ਜਿਹੜੀ ਪੁਲਿਸ ਹੈ ਉਹਨਾਂ ਦੇ ਵੱਲੋਂ ਮਿਲ ਕੇ ਆਪਰੇਸ਼ਨ ਵੀ ਚਲਾਇਆ ਗਿਆ ਤੇ ਹੁਣ ਔਰ ਜਿਹੜੇ ਮੁਲਜ਼ਮ ਹੈਗੇ ਆ, ਉਹਨਾਂ ਨੇ ਪੁਲਿਸ ਪਾਰਟੀ ਉੱਤੇ ਵੀ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਸਾਂਝਾ ਆਪਰੇਸ਼ਨ ਜੋ ਚਲਾਇਆ ਗਿਆ ਉਸ ਦੇ ਤਹਿਤ ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੈਂਗਵਾਰ ਹੁੰਦੀ ਹੈ ਜਿਸ ਦੇ ਵਿੱਚ ਇੱਕ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਜੋ ਹੈ ਜਲੰਧਰ ਦੀ ਪੁਲਿਸ ਲਗਾਤਾਰ ਹੀ ਜੋ ਕਾਤਲ ਹੁੰਦੇ ਨੇ, ਜੋ ਮੁਲਜ਼ਮ ਹੁੰਦੇ ਨੇ, ਜਿਹੜੇ ਬਦਮਾਸ਼ ਨੇ, ਉਹਨਾਂ ਦੀ ਜੋ ਹੈ ਪਤਾ ਕਰਨ ਦੇ ਲਈ ਉਹਨਾਂ ਦਾ ਪਿੱਛਾ ਕਰਦੀ ਹੈਗੀ। ਗੁਪਤ ਸੂਚਨਾ ਮਿਲਦੀ ਹੈਗੀ ਆ ਕਿ ਇਹ ਸਾਰੇ ਜਿਹੜੇ ਬਦਮਾਸ਼ ਹੈਗੇ ਨੇ, ਇਹ zirakpur ਦੇ ਵਿੱਚ ਕਿਤੇ ਨਾ ਕਿਤੇ ਲੁਕੇ ਹੋਏ ਨੇ। ਤਾਂ zirakpur ਜਿਹੜਾ ਇੱਕ ਅਜਿਹਾ ਇਲਾਕਾ ਮੰਨਿਆ ਜਾਂਦਾ ਹੈਗਾ ਜਿੱਥੇ ਜ਼ਿਆਦਾਤਰ ਜਿਹੜੇ ਬਦਮਾਸ਼, ਜਿਹੜੇ ਗੈਂਗਸਟਰਸ ਨੇ, ਉਹ ਤਾਂ ਕਰਕੇ ਪਨਾਹ ਲੈਂਦੇ ਨੇ ਕਿਉਂਕਿ ਉੱਥੋਂ ਦੀ ਹਰਿਆਣਾ ਵੀ ਨੇੜੇ ਪੈਂਦਾ ਹੈ, ਉੱਥੋਂ ਦੀ ਜੋ ਹਿਮਾਚਲ ਹੈ ਉਹ ਵੀ ਨੇੜੇ ਪੈਂਦਾ ਹੈਗਾ, ਜਿਸ ਦੇ ਕਰਕੇ ਇਹਨਾਂ ਨੂੰ ਭੱਜਣ ਦੇ ਵਿੱਚ ਵੀ ਕਾਫੀ ਜ਼ਿਆਦਾ ਆਸਾਨੀ ਹੁੰਦੀ ਹੈ। ਤਾਂ ਸਾਡੇ ਨਾਲ ਮੇਜਰ ਅਲੀ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆਖਰ ਪੂਰਾ ਮਾਮਲਾ ਕੀ ਸੀ ਤੇ ਹੁਣ ਤਾਜ਼ਾ ਅਪਡੇਟ ਮਾਮਲੇ ਦੇ ਵਿੱਚ ਕੀ ਆ ਰਹੀ ਹੈ। ਜੀ ਮੇਜਰ ਅਲੀ, ਕੀ ਕੋਈ ਜਾਣਕਾਰੀ ਹੈ? ਮੁੱਠਭੇੜ ਹੁੰਦੀ ਹੈ, ਪਹਿਲਾਂ ਗੈਂਗਵਾਰ ਹੁੰਦੀ ਹੈ ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਜਲੰਧਰ ਪੁਲਿਸ ਮੋਹਾਲੀ ਪਹੁੰਚਦੀ ਹੈ ਤੇ ਸਾਂਝਾ ਆਪਰੇਸ਼ਨ ਦੇ ਤਹਿਤ ਦੋ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਗੋਲੀਆਂ ਲੱਗੀਆਂ ਨੇ। ਮਾਮਲਾ ਕੀ ਹੈ ਪੂਰਾ?
ਜੀ, ਇਹ ਨਾ ਦੋ ਜਿਹੜੇ ਜਲੰਧਰ 'ਚ 10-12 ਦਿਨ ਪਹਿਲਾਂ ਇੱਕ ਜਿਹੜੀ ਮਰਡਰ ਹੋਇਆ ਸੀਗਾ, ਉਹਦੇ ਸੁਰਾਗ ਦੇ ਵਿੱਚ ਜਿਹੜੇ ਮਰਡਰ ਕਰਕੇ ਗੈਂਗਸਟਰ ਜਿਹੜੇ ਭੱਜੇ ਸੀਗੇ, ਉਹਨਾਂ ਦਾ ਪਿੱਛਾ ਕਰਦੀ ਹੋਈ ਪੁਲਿਸ zirakpur ਦੇ ਮੋਹਾਲੀ ਪੁਲਿਸ ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ zirakpur ਦੇ ਪੀਰ ਮੁਸੱਲਾ 'ਚ ਫਲੈਟਾਂ 'ਚ ਰਹਿ ਰਹੇ ਗੈਂਗਸਟਰ ਦੀ ਜਾਣਕਾਰੀ ਸੀਗੀ। ਜਦੋਂ ਉੱਥੇ ਰਾਤ ਦੇਰ ਰਾਤ ਸ਼ਾਮੀ 9 ਵਜੇ ਤੱਕ ਉੱਥੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਆਪਣੇ ਆਪ ਨੂੰ ਸਰੈਂਡਰ ਕਰ ਦਿਓ ਗੈਂਗਸਟਰਾਂ ਨੂੰ, ਤੇ ਗੈਂਗਸਟਰਾਂ ਵੱਲੋਂ ਉਹਨਾਂ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ 'ਚ ਕ੍ਰੋਸ ਫਾਇਰਿੰਗ 'ਚ ਪੁਲਿਸ ਦੇ ਵੱਲੋਂ ਦੋ ਜਿਹੜੇ ਗੈਂਗਸਟਰ ਹੈਗੇ ਉਹ ਜ਼ਖਮੀ ਕਰ ਦਿੱਤੇ ਗਏ ਸੀਗੇ, ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਸੀਗੇ ਜੀ। ਤੇ ਜਿਹੜਾ ਉਹਨਾਂ ਨੂੰ ਇਲਾਜ ਦੇ ਦੌਰਾਨ ਮੋਹਾਲੀ ਹਸਪੀਟਲ ਦੇ ਜਿਹੜਾ ਤੇ ਇੱਕ ਨੂੰ 32 ਦੇ ਹਸਪੀਟਲ 'ਚ ਜਿਹੜਾ ਚੰਡੀਗੜ੍ਹ ਦੇ ਭਰਤੀ ਕਰਾਇਆ ਗਿਆ ਸੀਗਾ ਜੀ।
ਜੀ ਹਾਂ, ਤਾਂ ਹੁਣ ਇਸ ਦੇ ਵਿੱਚ ਕੀ ਅਪਡੇਟ ਸਾਹਮਣੇ ਆ ਰਹੀ ਹੈ? ਇਹਨਾਂ ਨੂੰ ਅਦਾਲਤ ਦੇ ਵਿੱਚ ਕਦੋਂ ਤੱਕ ਪੇਸ਼ ਕੀਤਾ ਜਾ ਸਕਦਾ ਜਾਂ ਕੋਈ ਹੋਰ ਖੁਲਾਸਾ ਹੋਇਆ ਹੋਵੇ?
ਜੀ, ਇਹ ਜਿਹੜਾ ਹੈਗਾ ਹੈ ਹਾਲੇ ਉਹਨਾਂ ਨੂੰ ਇਲਾਜ ਜਿਹੜਾ ਉਹਨਾਂ ਦਾ ਚੱਲ ਰਿਹਾ ਹੈਗਾ। ਜਿਹੜੀ ਪੁਲਿਸ ਅਧਿਕਾਰੀਆਂ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਕਿ ਕੋਈ ਵੱਡੇ ਖੁਲਾਸੇ ਕਰਨ ਦੀ ਆਸਾਰ ਹੈਗੇ ਆ, ਜਲਦ ਹੀ ਜਿਹੜਾ ਹੈਗਾ ਮੀਡੀਆ ਦੇ ਸਾਹਮਣੇ ਰੱਖਿਆ ਜਾਵੇਗਾ ਜੀ।
ਜੀ ਹਾਂ, ਧੰਨਵਾਦ। ਤਾਂ ਬਿਲਕੁਲ ਸਾਡੇ ਸਹਿਯੋਗੀ ਮੇਜਰ ਅਲੀ ਦੇ ਵੱਲੋਂ ਜਾਣਕਾਰੀ ਜਿਹੜੀ ਹੈਗੀ ਸਾਂਝੀ ਕੀਤੀ ਗਈ ਹੈਗੀ ਆ। ਤਾਂ 10 ਤਰੀਕ ਨੂੰ ਯਾਨੀ 10 ਮਈ ਨੂੰ ਕੰਨੂ ਤੇ ਫਤਿਹ ਗੈਂਗ ਦੇ ਵਿਚਾਲੇ ਤਾਬੜਤੋੜ ਫਾਇਰਿੰਗ ਹੁੰਦੀ ਹੈ, ਗੈਂਗ ਵਾਰ ਹੁੰਦੀ ਹੈ, ਤਿੰਨ ਗੋਲੀਆਂ ਚਲਾਈਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਕਿ ਤਿੰਨ ਗੋਲੀਆਂ ਜੋ ਹੈ ਇੱਕ ਨੌਜਵਾਨ ਨੂੰ ਲੱਗਦੀਆਂ ਨੇ। ਜਲੰਧਰ ਦੇ ਵਿੱਚ ਸ਼ਨੀਵਾਰ ਦੀ ਰਾਤ ਨੂੰ ਇਹ ਗੈਂਗ ਵਾਰ ਹੁੰਦਾ ਹੈ, ਜਿਸ ਤੋਂ ਬਾਅਦ ਜੋ ਹੈ ਇਸ ਦੇ ਵਿੱਚ ਟੀਨੂ ਦੀ ਹੱਤਿਆ ਹੋ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਇਹ ਵੀ ਦਿੱਤੀ ਗਈ ਸੀ ਕਿ ਫਤਿਹ ਗੈਂਗ ਤੇ ਕੰਨੂ ਗੁੱਜਰ ਜੋ ਗੈਂਗ ਹੈ, ਇਹਨਾਂ ਦੇ ਵਿਚਾਲੇ ਪੁਰਾਣੀ ਜੋ ਹੈਗੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਤਹਿਤ ਹੋ ਸਕਦਾ ਹੈ ਗੈਂਗਵਾਰ ਹੋਈ ਹੈ, ਜਿਸ ਦੇ ਵਿੱਚ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੁੰਦੀ ਹੈ, ਕਿਉਂਕਿ ਮੌਕੇ ਉਤੇ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਫਰਾਰ ਹੋ ਜਾਂਦੇ ਨੇ। ਫਰਾਰ ਹੋਣ ਤੋਂ ਬਾਅਦ ਲਗਾਤਾਰ ਇਹਨਾਂ ਦੀ ਭਾਲ ਕੀਤੀ ਜਾਂਦੀ ਹੈ ਜਲੰਧਰ ਪੁਲਿਸ ਦੇ ਵੱਲੋਂ ਤੇ ਉਹਨਾਂ ਨੂੰ ਗੁਪਤ ਸੂਚਨਾ ਮਿਲਦੀ ਹੈ zirakpur ਦੇ ਵਿੱਚ ਲੁਕੇ ਹੋਣ ਦੀ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਜਲੰਧਰ ਪੁਲਿਸ ਮਿਲ ਕੇ ਚਲਾਉਂਦੀ ਹੈ ਤੇ ਹੁਣ ਕਾਮਯਾਬੀ ਮਿਲੀ ਹੈਗੀ ਆ। ਦੋ ਬਦਮਾਸ਼ਾਂ ਨੂੰ ਹਿਰਾਸਤ ਦੇ ਵਿੱਚ ਜ਼ਰੂਰ ਲਿਆ ਗਿਆ ਹੈਗਾ। ਹਾਲਾਂਕਿ ਉਹਨਾਂ ਦਾ ਫਿਲਹਾਲ, ਜਿਵੇਂ ਸਾਡੇ ਸਹਿਯੋਗੀ ਨੇ ਜ਼ਿਕਰ ਕੀਤਾ ਕਿ ਇਲਾਜ ਉਹਨਾਂ ਦਾ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਹੋ ਸਕਦਾ ਹੈ ਹੋਰ ਵੀ ਕਈ ਵੱਡੇ ਖੁਲਾਸੇ ਹੋਣ। ਤਾਂ ਪੂਰੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਇੱਕ 10 ਤਰੀਕ ਨੂੰ ਬੜਾ ਮਾੜਾ ਇਨਸੀਡੈਂਟ ਹੋਇਆ ਸੀ ਜਲੰਧਰ ਦੇ ਵਿੱਚ। 96/25 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ ਧਾਰਾ 103 BNS ਤੇ ਆਰਮਜ਼ ਐਕਟ ਦੇ ਵਿੱਚ। ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਉਹਦੇ ਵਿੱਚ 103 BNS ਤੇ ਹੋਰ ਰੈਲੀਵੈਂਟ ਸੈਕਸ਼ਨਸ ਦੇ ਵਿੱਚ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ 103 ਨੰਬਰ ਮੁਕੱਦਮਾ ਦਰਜ ਹੋਇਆ ਸੀ। ਉਸੇ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ CIA Jalandhar ਦੀ ਟੀਮ ਦੇ ਇੰਚਾਰਜ ਇੰਸਪੈਕਟਰ ਸੁਰਿੰਦਰ, ਨਾਲ ਉਹਨਾਂ ਦੇ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਸਾਡੇ ਥਾਣਾ ਢਕੋਲੀ ਦੇ SHO Simardeep, ਇਹਨਾਂ ਦੀ ਜੁਆਇੰਟ ਟੀਮ ਵੱਲੋਂ ਇਹਨਾਂ ਨੂੰ ਕੋਈ ਇਨਪੁਟ ਸੀਗੀ। ਇੱਥੇ ਮੈਟਰੋ ਪਲਾਜ਼ਾ ਕਲੋਨੀ ਦੇ ਵਿੱਚ ਇਹਨਾਂ ਨੇ ਇੱਕ ਜਗ੍ਹਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਦੋਸ਼ੀਆਂ ਨੇ ਪਹਿਲਾਂ ਤਾਂ ਪੁਲਿਸ ਪਾਰਟੀ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ then ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਪੁਲਿਸ ਪਾਰਟੀ ਨੇ ਆਪਣੀ ਤੇ ਪਬਲਿਕ ਦੀ ਪ੍ਰਾਪਰਟੀ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਜਵਾਬੀ ਫਾਇਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਹੈ, ਆਕਾਸ਼ ਤੇ ਗੌਰਵ, ਉਹ ਇੰਜਰਡ ਹੋਏ ਨੇ। ਉਹਨਾਂ ਨੂੰ ਅਸੀਂ ਫਸਟ ਏਡ ਲਈ ਤੇ ਉਹਨਾਂ ਦੀ ਹੈਲਥ ਲਈ, ਹੈਲਥ ਚੈੱਕਅਪ ਲਈ ਤੇ ਟ੍ਰੀਟਮੈਂਟ ਲਈ ਹਸਪੀਟਲ ਭੇਜਤਾ ਹੈ।
ਸਰ, ਕਿਹੜੇ ਗੈਂਗਸਟਰ ਦੇ ਗੈਂਗ ਚੋਂ ਇਹ ਦੱਸੇ ਜਾ ਰਹੇ ਨੇ ਜੀ?
ਇਹ ਅਸੀਂ ਮੁੱਢਲੇ ਤੌਰ ਤੇ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਇਹ ਪਤਾ ਲੱਗਿਆ, ਇਹ ਦੋਹੇ ਅਕਿਊਜ਼ਡ ਹੈਗੇ ਜਲੰਧਰ ਦੇ, ਇਹਨਾਂ ਤੇ ਮਲਟੀਪਲ FIRs ਦਰਜ ਹੈ। ਬਾਕੀ ਇਹਨਾਂ ਨੇ ਪਿੱਛੇ ਇੱਕ ਹੀ 10 ਤਰੀਕ ਨੂੰ ਮੈਂ ਜਿਵੇਂ ਦੱਸਿਆ ਮਰਡਰ ਕੀਤਾ ਤੇ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਵੈਰੀਫਾਈ ਕਰਾਂਗੇ ਕਿਹੜੇ ਗੈਂਗ ਨਾਲ ਐਸੋਸੀਏਟਡ ਹੈ ਤੇ ਕਿੱਥੋਂ ਵੈਪਨ ਪ੍ਰੋਕਿਉਰ ਕੀਤਾ।
ਸਰ, ਇਹਦਾ ਮੋਟਿਵ ਕੀ ਸੀ ਇੱਥੇ? ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਮੋਟਿਵ ਸੀ ਕਿ ਵੈਸੇ?
ਇਹ ਵਾਰਦਾਤ ਕਰਕੇ ਭੱਜੇ ਹੋਏ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕੀਤਾ। ਇੱਕ 10 ਤਰੀਕ ਨੂੰ ਬੜਾ ਮਾੜਾ ਇਨਸੀਡੈਂਟ ਹੋਇਆ ਸੀ ਜਲੰਧਰ ਦੇ ਵਿੱਚ। 96/25 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ ਧਾਰਾ 103 BNS ਤੇ ਆਰਮਜ਼ ਐਕਟ ਦੇ ਵਿੱਚ। ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ
ਜਲੰਧਰ ਦੇ ਵਿੱਚ ਕੰਨੂ ਤੇ ਇੱਕ ਹੋਰ ਜੋ ਗਰੁੱਪ ਹੈ ਗੈਂਗਸਟਰ ਦਾ, ਉਹਨਾਂ ਦੇ ਵਿਚਾਲੇ ਜੋ ਹੈ ਗੈਂਗਵਾਰ ਹੁੰਦੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ ਟੀਨੂ ਨਾਮਕ, ਤੇ ਜਿਸ ਤੋਂ ਬਾਅਦ ਕਾਤਲਾਂ ਦੇ ਪਿੱਛੇ ਪਿੱਛੇ ਲੱਗ ਕੇ ਜੋ ਜਲੰਧਰ ਦੀ ਪੁਲਿਸ ਹੈਗੀ ਮੋਹਾਲੀ ਪਹੁੰਚਦੀ ਹੈ ਤੇ ਮੋਹਾਲੀ ਦੇ ਵਿੱਚ ਜਦੋਂ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ, ਤਾਂ ਪੁਲਿਸ ਵਾਲਿਆਂ ਉੱਤੇ ਹੀ ਬਦਮਾਸ਼ਾਂ ਦੇ ਵੱਲੋਂ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਬਦਮਾਸ਼ ਨਾਕਾਮਯਾਬ ਰਹਿੰਦੇ ਨੇ ਤਾਂ ਉਹਨਾਂ ਦੇ ਵੱਲੋਂ ਪੁਲਿਸ ਪਾਰਟੀ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਜੋ ਹੈ ਲਗਾਤਾਰ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਉਹਨਾਂ ਨੂੰ ਗੋਲੀਆਂ ਲੱਗੀਆਂ ਨੇ। ਤਾਂ ਵੱਡੀ ਖਬਰ ਜਿਹੜੀ ਹੈਗੀ ਸਾਹਮਣੇ ਆ ਰਹੀ ਹੈਗੀ ਆ, ਅੱਜ ਜੋ ਹੈ ਮੁੱਠਭੇੜ ਹੋਈ ਹੈ zirakpur ਦੇ ਵਿੱਚ, ਦੋ ਬਦਮਾਸ਼ ਜਿਹੜੇ ਨੇ ਉਹਨਾਂ ਨੂੰ ਗੋਲੀ ਲੱਗੀ ਹੈਗੀ। ਸਾਂਝਾ ਆਪਰੇਸ਼ਨ ਮੋਹਾਲੀ ਤੇ ਜਲੰਧਰ ਪੁਲਿਸ ਦੇ ਵੱਲੋਂ ਚਲਾਇਆ ਗਿਆ। ਭੱਜਣ ਦੀ ਕੋਸ਼ਿਸ਼ ਇਹ ਬਦਮਾਸ਼ ਕਰ ਰਹੇ ਸੀ, ਜਿਸ ਦੇ ਤਹਿਤ ਇਹਨਾਂ ਦੇ ਵੱਲੋਂ ਭੱਜਣ ਦੇ ਲਈ ਪੰਜਾਬ ਪੁਲਿਸ ਜੋ ਹੈ ਉਹਨਾਂ ਉੱਤੇ ਆਪਣੀ ਗੱਡੀ ਵੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਦੇ ਉੱਪਰ ਜੋ ਹੈ ਪੁਲਿਸ ਉੱਪਰ ਫਾਇਰਿੰਗ ਵੀ ਕੀਤੀ ਹੈ। ਤਾਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਹੈਗੀ ਲਗਾਤਾਰ ਕੀਤੀ ਜਾ ਰਹੀ ਸੀ। ਜਲੰਧਰ ਦੇ ਵਿੱਚ ਮਰਡਰ ਕੇਸ ਦੇ ਵਿੱਚ ਇਹਨਾਂ ਦੇ ਨਾਮ ਸ਼ਾਮਲ ਨੇ। 10 ਮਈ ਨੂੰ ਜਲੰਧਰ ਦੇ ਵਿੱਚ ਮਰਡਰ ਹੋਇਆ ਸੀ, ਜਿਸ ਨੂੰ ਲੈ ਕੇ ਇਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਸੀ। ਤਾਂ ਮੋਹਾਲੀ ਤੇ ਨਾਲ ਹੀ ਜੋ ਹੈ ਜਲੰਧਰ ਪੁਲਿਸ ਇਹਨਾਂ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ। ਮੋਹਾਲੀ ਦੇ zirakpur ਦੇ ਵਿੱਚ ਬੀਤੀ ਰਾਤ ਨੂੰ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ En.counter ਹੋਇਆ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਪੁਲਿਸ ਦੇ ਵੱਲੋਂ ਕੀਤੀ ਗਈ ਫਾਇਰਿੰਗ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਜਲੰਧਰ CIA team ਅਤੇ ਮੋਹਾਲੀ ਪੁਲਿਸ ਦੀ ਜੁਆਇੰਟ ਟੀਮ ਦੇ ਵੱਲੋਂ ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਗੌਰਵ ਨਾਮਕ ਜੋ ਬਦਮਾਸ਼ ਹੈ, ਇਸੇ ਦੇ ਨਾਲ ਆਕਾਸ਼ ਨਾਮਕ ਜਿਹੜਾ ਬਦਮਾਸ਼ ਹੈ, ਉਹਨਾਂ ਦੀਆਂ ਲੱਤਾਂ ਤੇ ਗੋਲੀ ਲੱਗੀ ਹੈਗੀ। ਉਹਨਾਂ ਨੂੰ ਪੁਲਿਸ ਨੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈਗਾ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਫਿਲਹਾਲ ਜਾਰੀ ਹੈ। ਤਾਂ ਪੁਲਿਸ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। 10 ਮਈ ਨੂੰ ਜਲੰਧਰ ਦੇ ਬਸਤੀ ਸ਼ੇਖ ਥਾਣਾ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਕੁਝ ਜਿਹੜੇ ਮੁਲਜ਼ਮ ਨੇ ਉਹਨਾਂ ਨੇ ਇੱਕ ਕੁੜੀ ਦੀ ਜੋ ਹੈਗੀ ਆ ਇਸ ਦੇ ਵਿੱਚ ਕੁੜੀ ਦਾ ਜ਼ਿਕਰ ਵੀ ਹੋ ਰਿਹਾ ਤੇ ਗੈਂਗਵਾਰ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਇਹ ਫਰਾਰ ਚੱਲ ਰਹੇ ਸੀ। CIA Jalandhar ਦੀ ਟੀਮ ਨੂੰ ਇਸ ਮਾਮਲੇ ਦੇ ਵਿੱਚ ਇਨਪੁਟ ਵੀ ਮਿਲਿਆ ਸੀ। ਇਸ ਤੋਂ ਬਾਅਦ zirakpur ਇਲਾਕੇ ਦੇ ਵਿੱਚ ਜੋ ਮਾਈਕਰੋ ਪਲਾਜ਼ਾ ਏਰੀਆ, ਉਸ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਲਿੰਕ ਵੀ ਪਾਏ ਗਏ ਸੀ। ਉਸ ਤੋਂ ਬਾਅਦ ਜਲੰਧਰ ਤੇ ਢਕੌਲੀ ਦੀ ਜਿਹੜੀ ਪੁਲਿਸ ਹੈ ਉਹਨਾਂ ਦੇ ਵੱਲੋਂ ਮਿਲ ਕੇ ਆਪਰੇਸ਼ਨ ਵੀ ਚਲਾਇਆ ਗਿਆ ਤੇ ਹੁਣ ਔਰ ਜਿਹੜੇ ਮੁਲਜ਼ਮ ਹੈਗੇ ਆ, ਉਹਨਾਂ ਨੇ ਪੁਲਿਸ ਪਾਰਟੀ ਉੱਤੇ ਵੀ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਸਾਂਝਾ ਆਪਰੇਸ਼ਨ ਜੋ ਚਲਾਇਆ ਗਿਆ ਉਸ ਦੇ ਤਹਿਤ ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੈਂਗਵਾਰ ਹੁੰਦੀ ਹੈ ਜਿਸ ਦੇ ਵਿੱਚ ਇੱਕ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਜੋ ਹੈ ਜਲੰਧਰ ਦੀ ਪੁਲਿਸ ਲਗਾਤਾਰ ਹੀ ਜੋ ਕਾਤਲ ਹੁੰਦੇ ਨੇ, ਜੋ ਮੁਲਜ਼ਮ ਹੁੰਦੇ ਨੇ, ਜਿਹੜੇ ਬਦਮਾਸ਼ ਨੇ, ਉਹਨਾਂ ਦੀ ਜੋ ਹੈ ਪਤਾ ਕਰਨ ਦੇ ਲਈ ਉਹਨਾਂ ਦਾ ਪਿੱਛਾ ਕਰਦੀ ਹੈਗੀ। ਗੁਪਤ ਸੂਚਨਾ ਮਿਲਦੀ ਹੈਗੀ ਆ ਕਿ ਇਹ ਸਾਰੇ ਜਿਹੜੇ ਬਦਮਾਸ਼ ਹੈਗੇ ਨੇ, ਇਹ zirakpur ਦੇ ਵਿੱਚ ਕਿਤੇ ਨਾ ਕਿਤੇ ਲੁਕੇ ਹੋਏ ਨੇ। ਤਾਂ zirakpur ਜਿਹੜਾ ਇੱਕ ਅਜਿਹਾ ਇਲਾਕਾ ਮੰਨਿਆ ਜਾਂਦਾ ਹੈਗਾ ਜਿੱਥੇ ਜ਼ਿਆਦਾਤਰ ਜਿਹੜੇ ਬਦਮਾਸ਼, ਜਿਹੜੇ ਗੈਂਗਸਟਰਸ ਨੇ, ਉਹ ਤਾਂ ਕਰਕੇ ਪਨਾਹ ਲੈਂਦੇ ਨੇ ਕਿਉਂਕਿ ਉੱਥੋਂ ਦੀ ਹਰਿਆਣਾ ਵੀ ਨੇੜੇ ਪੈਂਦਾ ਹੈ, ਉੱਥੋਂ ਦੀ ਜੋ ਹਿਮਾਚਲ ਹੈ ਉਹ ਵੀ ਨੇੜੇ ਪੈਂਦਾ ਹੈਗਾ, ਜਿਸ ਦੇ ਕਰਕੇ ਇਹਨਾਂ ਨੂੰ ਭੱਜਣ ਦੇ ਵਿੱਚ ਵੀ ਕਾਫੀ ਜ਼ਿਆਦਾ ਆਸਾਨੀ ਹੁੰਦੀ ਹੈ। ਤਾਂ ਸਾਡੇ ਨਾਲ ਮੇਜਰ ਅਲੀ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆਖਰ ਪੂਰਾ ਮਾਮਲਾ ਕੀ ਸੀ ਤੇ ਹੁਣ ਤਾਜ਼ਾ ਅਪਡੇਟ ਮਾਮਲੇ ਦੇ ਵਿੱਚ ਕੀ ਆ ਰਹੀ ਹੈ। ਜੀ ਮੇਜਰ ਅਲੀ, ਕੀ ਕੋਈ ਜਾਣਕਾਰੀ ਹੈ? ਮੁੱਠਭੇੜ ਹੁੰਦੀ ਹੈ, ਪਹਿਲਾਂ ਗੈਂਗਵਾਰ ਹੁੰਦੀ ਹੈ ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਜਲੰਧਰ ਪੁਲਿਸ ਮੋਹਾਲੀ ਪਹੁੰਚਦੀ ਹੈ ਤੇ ਸਾਂਝਾ ਆਪਰੇਸ਼ਨ ਦੇ ਤਹਿਤ ਦੋ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਗੋਲੀਆਂ ਲੱਗੀਆਂ ਨੇ। ਮਾਮਲਾ ਕੀ ਹੈ ਪੂਰਾ?
ਜੀ, ਇਹ ਨਾ ਦੋ ਜਿਹੜੇ ਜਲੰਧਰ 'ਚ 10-12 ਦਿਨ ਪਹਿਲਾਂ ਇੱਕ ਜਿਹੜੀ ਮਰਡਰ ਹੋਇਆ ਸੀਗਾ, ਉਹਦੇ।